ਜਿਹੜੀ ਇਹ ਯੂਨਿਟ ਲਾਣੀ ਚਾਹ ਰਹੇ ਨੇ ਜੀ, ਆਪਾਂ ਨੇ ਉਹ ਯੂਨਿਟ ਲੱਗਣ ਨਹੀਂ ਦੇਣੀ। ਉਹ ਯੂਨਿਟ ਤਾਂ ਨਹੀਂ ਲੱਗਣ ਦੇਣੀ ਹੈਗੀ, ਜਿਹੜੀ ਪਹਿਲੀ ਯੂਨਿਟ ਚੱਲ ਰਹੀ ਹੈ ਉਹਦੀ ਵੈਲੂਏਸ਼ਨ ਬਹੁਤ ਜ਼ਿਆਦਾ ਹੈ। ਜਿਹੜਾ ਗਰਦਾ ਏ ਸਾਡੇ ਪਿੰਡ ਦੇ ਪੈ ਰਿਹਾ ਏ, ਖਾਜ ਕੀ ਬਿਮਾਰੀ ਹੋ ਰਹੀ ਹੈ ਜੀ, ਦਮੇ ਦੀ ਬਿਮਾਰੀ ਹੋ ਰਹੀ ਹੈ ਜੀ, ਸਾਰਿਆਂ ਨੂੰ ਬ- ਬਹੁਤ ਜ਼ਿਆਦਾ ਬਿਮਾਰੀਆਂ ਫੈਲ ਗਈਆਂ ਜੀ। ਇਹਨਾਂ ਨੇ ਕਿਹੜਾ ਟੈਸਟ ਕਰਵਾਏ ਜੀ?
ਅਲਟਰਾਟੈਕ ਦੇ ਐਕਸਪੈਂਸ਼ਨ ਲਈ ਪਬਲਿਕ ਹੀਅਰਿੰਗ ਹੋਈ ਸੀ, ਜਿਹਦੀ ਪਬਲਿਕ ਹੀਅਰਿੰਗ ਦੇ ਦੌਰਾਨ ਜਿਹੜੇ ਪਿੰਡ ਵਾਸੀਆਂ ਵੱਲੋਂ ਉੱਥੇ ਮੈਡੀਕਲ ਕੈਂਪ ਲਗਾਉਣ ਦੀ, ਹਸਪੀਟਲ ਦੀ, ਇੰਪਲੋਇਮੈਂਟ ਸੰਬੰਧੀ ਜਾਂ ਟਰਾਂਸਪੋਰਟੇਸ਼ਨ ਦੀ ਰੋਡ ਵਾਈਡਨਿੰਗ ਸੰਬੰਧੀ ਕਈ ਸੁਝਾਅ ਰੱਖੇ ਗਏ ਹਨ।
ਜਾ ਕੇ ਦੇਖ ਲਓ ਜੀ, ਮੇਰੇ ਪਿੰਡ ਦੇ ਉੱਪਰ ਨੂੰ ਘੁੰਮ ਜਾਓ, ਸਕੂਲ ਕੇ ਵਿੱਚ ਸਕੂਲ ਕੇ ਵਿੱਚ ਘੱਟੋ ਘੱਟ ਅੱਧਾ ਅੱਧਾ ਫੁੱਟ ਪਾਣੀ ਇਸ ਟਾਈਮ ਖੜ੍ਹਿਆ ਜੀ।
ਜਦੋਂ ਤੱਕ ਇਸ ਜਨਤਕ ਸੁਣਵਾਈ ਦਾ ਅਸੀਂ ਕੋਈ ਸੋਲੂਸ਼ਨ ਐਕਸਪੈਂਸ਼ਨ ਨੂੰ ਅਸੀਂ ਯੈਸ ਹੀ ਨਹੀਂ ਕਰਕੇ ਜਾ ਰਹੇ, ਫਿਲਹਾਲ ਅਸੀਂ ਗਵਰਨਮੈਂਟ ਦੇ ਆਰਡਰਸ ਦੇ ਵੇਟ ਕਰ ਰਹੇ ਹਾਂ, ਤਾਂ obviously they are bound to listen to the public and then only they will go ahead.
ਇਹਨਾਂ ਨੇ ਨਾ ਜਿਹੜਾ ਪਿੰਡ ਦਾ ਲੇਵਲ ਹੈ ਜੀ, ਪਿੰਡ ਦੇ ਲੇਵਲ ਤੋਂ ਘੱਟੋ ਘੱਟ ਚਾਰ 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 ਫੁੱਟ ਦੇ ਕਰੀਬ ਉੱਚੀ ਬਣਾਈ ਹੋਈ ਹੈ ਇਹ ਜਿਹੜੀ ਸੜਕ ਬਣਾਤੀ।
ਇੱਕ ਕਮੇਟੀ ਕਨਸਟੀਟਿਊਟ ਕਰ ਲਓ ਜਿਹਦੇ ਵਿੱਚ ਪਬਲਿਕ ਦੇ ਨੁਮਾਇੰਦੇ ਹੋਣ ਤੇ ਇਹਨਾਂ ਦੇ, ਜੋ ਕਿ ਆਪਸ ਵਨ ਟੂ ਵਨ ਬੈਠ ਕੇ ਆਪਣੀਆਂ ਪ੍ਰਾਇੋਰਟੀ ਵਾਈਜ਼ ਇਹਨਾਂ ਦੀਆਂ ਪ੍ਰੋਬਲਮਸ ਨੂੰ ਹੱਲ ਕਰ ਸਕਣ।
ਇਹਨਾਂ ਨੂੰ ਰੋਕਿਆ ਵੀ ਸੀਗਾ ਜਦ ਹੜ੍ਹ ਆਏ ਸੀਗੇ, ਉਸ ਟਾਈਮ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਇਹ ਥੋੜ੍ਹੀ ਜਿਹੀ ਡਾਊਨ ਕਰ ਲਓ, ਇੱਥੋਂ ਜ- ਪਿੰਡ ਦਾ ਪਾਣੀ ਆਉਂਦਾ ਜੀ, ਚੰਡੀਗੜ੍ਹ ਤੋਂ ਪਾਣੀ ਆਉਂਦਾ ਏ, ਨਿਕਾਸੀ ਕਰੂੰਗੇ ਜੀ।
ਕਹਿੰਦੇ ਅਸੀਂ ਨਿਕਾਸੀ ਕਰਾਂਗੇ ਤੁਹਾਡੀ।
ਕਰ- ਕਰਿਆ ਹੈ ਨਹੀਂ, ਕੁਛ ਵੀ ਨਹੀਂ ਕਰਿਆ ਜੀ। ਸਤਿ ਸ਼੍ਰੀ ਚਰਨਜੀਤ, ਸਦਰੌਰ ਪਿੰਡ ਤੋਂ ਜੀ।
ਹਾਂਜੀ ਭਾਈ ਜੀ, ਕੀ ਨਾਮ ਹੈ ਤੁਹਾਡਾ? ਅਹ ਸਰ ਸਰਪੰਚ ਹੋ ਤੁਸੀਂ?
ਹਾਂਜੀ।
ਤੇ ਅੱਜ ਜੋ ਇਹ ਇਕੱਠੇ ਹੋ ਕੇ ਤੁਸੀਂ ਇੱਥੇ ਫੈਕਟਰੀ ਅੱਗੇ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਕੀ ਆ?
ਨੰਬਰ ਇੱਕ ਜੀ, ਜਿਹੜੇ ਅੱਸੀ ਪਰਸੈਂਟ ਨੱਬੇ ਪਰਸੈਂਟ ਦੇ ਕਰੀਬ ਜਿਹੜੇ ਵਰਕਰ ਹੈ ਬਾਹਰ ਤੋਂ ਰੱਖੇ ਹੋਏ ਹੈ।
ਹੂੰ
ਨੰਬਰ ਦੋ, ਜਿਹੜੀ ਇਹ ਯੂਨਿਟ ਲਾਣੀ ਚਾਹ ਰਹੇ ਨੇ ਜੀ, ਆਪਾਂ ਨੇ ਉਹ ਯੂਨਿਟ ਲੱਗਣ ਨਹੀਂ ਦੇਣੀ। ਉਹ ਯੂਨਿਟ ਤਾਂ ਨਹੀਂ ਲੱਗਣ ਦੇਣੀ ਹੈਗੀ, ਜਿਹੜੀ ਪਹਿਲੀ ਯੂਨਿਟ ਚੱਲ ਰਹੀ ਹੈ ਉਹਦੀ ਵੈਲੂਏਸ਼ਨ ਬਹੁਤ ਜ਼ਿਆਦਾ ਹੈ।
ਹੂੰ
ਜਿਹੜਾ ਗਰਦਾ ਏ ਸਾਡੇ ਪਿੰਡ ਦੇ ਪੈ ਰਿਹਾ ਏ, ਖਾਜ ਕੀ ਬਿਮਾਰੀ ਹੋ ਰਹੀ ਹੈ ਜੀ, ਦਮੇ ਦੀ ਬਿਮਾਰੀ ਹੋ ਰਹੀ ਹੈ ਜੀ, ਸਾਰਿਆਂ ਨੂੰ ਬ- ਬਹੁਤ ਜ਼ਿਆਦਾ ਬਿਮਾਰੀਆਂ ਫੈਲ ਗਈਆਂ ਜੀ।
ਹੂੰ
ਇਹਨਾਂ ਨੇ ਕਿਹੜਾ ਟੈਸਟ ਕਰਵਾਏ ਜੀ?
ਹੂੰ
ਤਕਰੀਬਨ ਸਾਨੂੰ ਇੱਕ ਸਾਲ ਹੋ ਗਿਆ ਬਣੇ ਨੂੰ। ਇੱਕ ਸਾਲ ਦੇ ਵਿੱਚ ਇਹਨਾਂ ਨੇ ਸਿਰਫ ਪੰਜ ਲਾਈਟਾਂ ਲਾਈਆਂ ਏ, ਹੋਰ ਕੋਈ ਕੰਮ ਨਹੀਂ ਕਰਿਆ। ਜਾ ਕੇ ਦੇਖ ਲਓ ਜੀ, ਮੇਰੇ ਪਿੰਡ ਦੇ ਉੱਪਰ ਨੂੰ ਘੁੰਮ ਜਾਓ, ਸਕੂਲ ਕੇ ਵਿੱਚ ਸਕੂਲ ਕੇ ਵਿੱਚ ਘੱਟੋ ਘੱਟ ਅੱਧਾ ਅੱਧਾ ਫੁੱਟ ਪਾਣੀ ਇਸ ਟਾਈਮ ਖੜ੍ਹਿਆ ਜੀ, ਮ- ਮੌਜੂਦ ਹੈ ਜੀ, ਆਪਾਂ ਨੂੰ ਦਿਖਾ ਦਿੰਦੇ ਹਾਂ, ਅੱਧਾ ਅੱਧਾ ਫੁੱਟ ਪਾਣੀ ਖੜ੍ਹਿਆ ਜੀ ਪੂਰੇ ਸਕੂਲ 'ਚ।
ਪਾਣੀ ਖੜਿਆ ਹੋਇਆ, ਬੁਰਾ ਹਾਲ ਹੈ।
ਤਾਂ ਮਤਲਬ ਕਹਿਣ ਦਾ ਮਤਲਬ ਪਾਣੀ ਦੀ ਨਿਕਾਸੀ ਇਹਨਾਂ ਨੇ ਸੜਕ ਬਣਾ ਕੇ ਬੰਦ ਕਰ ਦਿੱਤੀ।
ਹਾਂਜੀ, ਇਹਨਾਂ ਨੇ ਨਾ ਜਿਹੜਾ ਪਿੰਡ ਦਾ ਲੇਵਲ ਹੈ ਜੀ, ਪਿੰਡ ਦੇ ਲੇਵਲ ਤੋਂ ਘੱਟੋ ਘੱਟ ਚਾਰ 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 ਫੁੱਟ ਦੇ ਕਰੀਬ ਉੱਚੀ ਬਣਾਈ ਹੋਈ ਹੈ ਇਹ ਜਿਹੜੀ ਸੜਕ ਬਣਾਤੀ।
ਹੂੰ ਫਿਰ ਜਦੋਂ ਸੜਕ ਬਣ ਰਹੀ ਸੀ ਐਜ਼ ਏ ਸਰਪੰਚ ਹੋਣ ਨਾਤੇ ਤੁਸੀਂ ਉਹਨਾਂ ਨਾਲ ਕਦੇ ਕੋਈ ਉਹ ਨਹੀਂ ਕੀਤਾ ਵੀ ਸੜਕ ਲੈਵਲ ਤੇ ਰੱਖੋ?
ਵੈਸੇ ਤਾਂ ਇਹ ਮੇਰੇ ਸਰਪੰਚੀ ਤੋਂ ਪਹਿਲਾਂ ਬਣੀ ਹੈ ਜੀ।
ਹਾਂ
ਸਰਪੰਚੀ ਤੋਂ ਪਹਿਲਾਂ ਵੀ ਮੈਂ ਇਹਨਾਂ ਨੂੰ ਗੱਲਬਾਤ ਕਰੀ ਸੀਗੀ, ਮੈਂ ਰੋਕਿਆ ਵੀ ਸੀਗਾ, ਆਪਣੇ ਕੋਲ ਵੀਡੀਓ ਬਕਾਇਦਾ ਪਈਆਂ ਏ।
ਹੂੰ
ਇਹਨਾਂ ਨੂੰ ਰੋਕਿਆ ਵੀ ਸੀਗਾ ਜਦ ਹੜ੍ਹ ਆਏ ਸੀਗੇ, ਉਸ ਟਾਈਮ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਇਹ ਥੋੜ੍ਹੀ ਜਿਹੀ ਡਾਊਨ ਕਰ ਲਓ, ਇੱਥੋਂ ਜ- ਪਿੰਡ ਦਾ ਪਾਣੀ ਆਉਂਦਾ ਜੀ, ਚੰਡੀਗੜ੍ਹ ਤੋਂ ਪਾਣੀ ਆਉਂਦਾ ਏ, ਨਿਕਾਸੀ ਕਰੂੰਗੇ ਜੀ।
ਕਹਿੰਦੇ ਅਸੀਂ ਨਿਕਾਸੀ ਕਰਾਂਗੇ ਤੁਹਾਡੀ।
ਕਰ- ਕਰਿਆ ਹੈ ਨਹੀਂ, ਕੁਛ ਵੀ ਨਹੀਂ ਕਰਿਆ ਜੀ।
ਦੇ।
ਤੇ ਹੁਣ ਤਾਂ ਸਾਰੇ ਬਾਗ ਅ, ਪਿੰਡ ਦੀ ਬਾਗਡੋਰ ਤੁਹਾਡੇ ਤੇ ਛੱਡੀ ਹੋਈ ਹੈ, ਤੁਹਾਡੇ ਨਾਲ ਇੰਨੇ ਪਿੰਡ ਦੇ ਬੰਦੇ ਖੜੇ ਆ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅ, ਇਹਨਾਂ ਨੂੰ ਤੇ ਪ੍ਰਸ਼ਾਸਨ ਨੂੰ?
ਮੇਰੀ ਮੈਨੇਜਮੈਂਟ ਗੱਲ ਗੱਲ ਹੋਈ ਸੀਗੀ, ਇਹ ਮਨੋਹਰ ਲਾਲ ਜੀ ਹੈ ਇੱਥੇ, ਇੱਕ ਕੁਲਵਿੰਦਰ ਜੀ ਹੈ, ਇਹਨਾਂ ਨਾਲ ਗੱਲ ਹੋਈ ਸੀਗੀ ਵੀ ਅਸੀਂ ਜਿਹੜੀ ਯੂਨਿਟ ਹੈ ਵੀ ਰਹਿਣ ਦਿਓ, ਯੂਨਿਟ ਸਾਨੂੰ ਨੁਕਸਾਨ ਹੋ ਰਿਹਾ ਏ।
ਹੂੰ ਹੂੰ ਹੂੰ
ਰਾਤ ਨੂੰ ਜਿਹੜੇ ਗੱਡੀਆਂ ਭਰ ਕੇ ਜਾਂਦੀਆਂ ਏ, ਬਹੁਤ ਹੋਰਨ ਮਾਰਦੇ ਆ ਜੀ, ਗਰਦਾ ਉੱਡ ਰਿਹਾ ਏ, ਰਸਤਾ ਨਹੀਂ ਮਿਲਦਾ ਪਿੰਡ ਵਾਲਿਆਂ ਨੂੰ ਆਉਣੇ ਵਾਸਤੇ।
ਹੂੰ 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 ਇਸ ਟਾਈਮ ਕਿੰਨੇ ਯੂਨਿਟ ਹੈ ਇੱਥੇ?
ਇੱਕ ਯੂਨਿਟ ਚੱਲ ਰਹੀ ਹੈ ਇਸ ਟਾਈਮ।
ਹੋਰ ਕਿੰਨੇ ਲਾਉਣ ਦੀ ਇਹ ਕਹਿ ਰਹੇ ਹੈ?
ਇਹ ਪਹਿਲਾਂ ਇੱਕ ਹੋਰ ਲਾਉਣੀ ਹੈ, ਉਹ ਤੋਂ ਬਾਅਦ ਇੱਕ ਹੋਰ ਲਾਉਣੀ ਹੈ, ਇਹ ਦੋ ਯੂਨਿਟਾਂ ਹੋਰ ਲੱਗਣੀਆਂ ਏ।
ਹੋਰ ਲੱਗਣਗੇ।
ਹਾਂਜੀ,
ਤੇ ਫਿਰ ਲੱਗਦਾ ਹੈ ਉਹ ਯੂਨਿਟ ਲੱਗਣ ਨਾਲ ਆਸ-ਪਾਸ ਦੇ ਪਿੰਡਾਂ ਨੂੰ ਅ, ਨੌਕਰੀ ਵਾਸਤੇ ਕੁਝ ਹੋਏਗਾ?
ਜਦੋਂ ਜਦੋਂ ਪਹਿਲੀ ਯੂਨਿਟ ਲੱਗਣ ਲੱਗਣ ਦੇ ਵਿੱਚ ਪਿੰਡ ਦੇ ਵਿੱਚ ਚੈੱਕ ਕਰ ਲਓ ਜੀ, ਸਿਰਫ ਦੋ ਤਿੰਨ ਬੰਦੇ ਲੱਗੇ ਹੋਣੇ ਜੀ, ਦੋ ਤਿੰਨ ਬੰਦੇ ਲੱਗੇ ਹੋਏ ਹੋਣੇ ਜੀ ਸਾਡੇ ਪਿੰਡ ਤੋਂ।
ਹੂੰ
ਐਡੀ ਵੱਡੀ ਯੂਨਿਟ ਹੈ।
ਹੂੰ
ਅੱਗੇ ਤੋਂ ਜੇ ਮੈਂ ਕਿਹਾ ਵੀ ਬਈ ਮੇਰੇ ਪਿੰਡ ਤੋਂ ਰੱਖੋ ਤਾਂ ਸਹੀ ਕੋਈ ਬੰਦਾ, ਕਹਿੰਦੇ ਨੇ ਜੀ ਸਾਨੂੰ ਲੋੜ ਨਹੀਂ ਹੈ, ਸਾਰੇ ਬੰਦੇ ਪੂਰੇ ਹੈ, ਫਲਾਣਾ ਹੈ ਢਿਮਕਾ ਹੈ।
ਹੂੰ
ਨਹੀਂ, ਜਦ ਫੈਕਟਰੀ ਲੱਗੀ ਸੀ, ਇੱਦਾਂ ਦੇ ਕੋਈ ਵਿੱਚ ਲਿਖ ਪੜ੍ਹ ਕੀਤੀ ਗਈ ਸੀ ਵੀ ਤੁਹਾਡੇ ਪਿੰਡ ਦੇ ਬੰਦਿਆਂ ਨੂੰ ਜਿਹੜੀ ਨੌਕਰੀ ਮਿਲੇਗੀ?
ਪਤਾ ਕਿਆ ਜੀ, ਸਾਡੇ ਪਿੰਡਾਂ ਦੇ ਤੁਹਾਨੂੰ ਪਤਾ ਹੀ ਹੈ ਜੀ, ਪੜ੍ਹੇ ਲਿਖੇ ਘੱਟ ਹੁੰਦੇ ਜੀ, ਬਾਹਰ ਘੱਟ ਫਿਰਦੇ ਹੈ, ਇਹ ਇਹ ਚੱਕਰਾਂ 'ਚ ਪਾ ਲੈਂਦੇ ਜੀ, ਹਾਂ ਹਾਂ ਕਰ ਦਿੰਦੇ ਹਾਂ, ਹਾਂ ਕੋਈ ਗੱਲ ਨਹੀਂ ਕੰਮ ਕਰ ਦੂੰਗੇ ਕਰ ਦੂੰਗੇ, ਕੰਮ ਕਰਦੇ ਹੈ ਨਹੀਂ, ਬਾਅਦ 'ਚ ਮੁੱਕਰ ਜਾਂਦੇ ਆ।
ਪਹਿਲਾਂ ਤਾਂ ਹਾਂ ਕਰੀ ਤੀ ਰੱਖਾਂਗੇ,
ਇਹ ਸਾਡੇ ਪਿੰਡਾਂ ਦੇ ਲੋਕ ਤੁਹਾਨੂੰ ਪਤਾ ਹੀ ਪੜ੍ਹ ਹੈ ਨਾ।
ਅਗਰ ਤੁਹਾਡੀ ਇਹ ਮੰਗ ਪੂਰੀ ਨਹੀਂ ਕਰਦੇ, ਤੁਹਾਡਾ ਅੱਗੇ ਦਾ ਕੀ ਹੋ ਰਹੇਗਾ?
ਅਸੀਂ ਧਰਨਾ ਲਾਵਾਂਗੇ।
ਇਹ ਤਾਂ ਇਹ ਤਾਂ ਜੀ ਹਾਲੇ ਅੱਜ ਅਸੀਂ ਦਿਖਾਵਾ ਕਰਿਆ ਵੀ ਛੋਟਾ ਏ ਵੀ ਚਲੋ ਮੰਨ ਜੂਗੇ, ਜੇ ਨਹੀਂ ਮੰਨੇ ਜੀ ਅਸੀਂ ਇਹਨਾਂ ਦਾ ਰੋਡ ਹੈ ਜਿਹੜਾ ਉਹ ਵੀ ਜਾਮ ਕਰੂੰਗੇ ਜੀ।
ਹੂੰ ਤੇ ਜਿਸ ਤਰ੍ਹਾਂ ਕੋਈ ਪਬਲਿਕ ਹੀਅਰਿੰਗ ਹੁੰਦੀ ਹੈ, ਕੋਈ ਸਰਕਾਰੀ ਅਧਿਕਾਰੀ ਆਉਂਦੇ ਹੈ, ਉਹ ਵੀ ਆਉਂਦੇ ਆ ਇੱਥੇ, ਸੁਣਦੇ ਆ ਤੁਹਾਡੀ ਸਮੱਸਿਆ?
ਕਿ ਹਾਲੇ ਤੱਕ ਜੀ ਕਿਸੇ ਨੇ ਸੁਣੀ ਨਹੀਂ, ਕੋਈ ਕੈਂਪ ਨਹੀਂ ਲਾਇਆ ਜੀ।
ਹੂੰ
ਕਾਗਜ਼ਾਂ ਦੇ ਵਿੱਚ ਲਿਖਿਆ ਹੋਇਆ ਵੀ ਕੈਂਪ ਲਾਉਂਦੇ ਹਾਂ, ਹਾਲੇ ਕੋਈ ਨਹੀਂ ਕੈਂਪ ਲੱਗਿਆ ਹਾਲੇ ਤੱਕ ਤਾਂ ਜੀ, ਲੱਗਿਆ ਨਹੀਂ ਕੋਈ ਕੈਂਪ।
ਹੂੰ ਜੇ ਕੋਈ ਸਰਕਾਰੀ ਅਧਿਕਾਰੀ ਇੱਥੇ ਆ ਕੇ ਕੈਂਪ ਵਿੱਚ ਸ਼ਾਮਿਲ ਹੋਵੇ, ਤੁਸੀਂ ਆਪਣਾ ਪ੍ਰਦਰਸ਼ਨ ਉਹਨਾਂ ਦੇ ਸਾਹਮਣੇ ਕਰੋਗੇ ਜਾਂ ਗੱਲਬਾਤ ਕਰੋਗੇ?
ਨਹੀਂ, ਪ੍ਰਦਰਸ਼ਨ ਵੀ ਕਰੂੰਗੇ ਜੀ, ਗੱਲਬਾਤ ਵੀ ਕਰੂੰਗੇ, ਨਹੀਂ ਸੁਣੂਗੇ ਪ੍ਰਦਰਸ਼ਨ ਵੀ ਕਰੂੰਗੇ ਜੀ, ਇਹੋ ਜਿਹੀ ਗੱਲ ਨਹੀਂ ਹੈ।
ਜੇ ਨਹੀਂ ਸਾਡੀ ਗੱਲ ਸੁਣੂਗਾ ਫਿਰ ਪ੍ਰਦਰਸ਼ਨ ਵੀ ਕਰੂੰਗੇ ਜੀ।
ਮੈਡਮ, ਅੱਜ ਜੋ ਅ, ਪਿੰਡ ਸਦਰੌਰ ਵਿੱਚ ਜਨਤਕ ਸੁਣਵਾਈ ਹੋਈ ਹੈ, ਇਸ ਬਾਰੇ ਪਿੰਡ ਵਾਸੀਆਂ ਨੇ ਕਾਫੀ ਜੋ ਹੈ ਗਰਮਾ ਗਰਮੀ ਦੇ ਨਾਲ ਆਪਣੇ ਸੁਝਾਅ ਰੱਖੇ ਹੈ ਜਾਂ ਆਪਣੀ ਸ਼ਿਕਾਇਤਾਂ ਰੱਖੀਆਂ, ਉਸ ਬਾਰੇ ਕੀ ਕਹਿਣਾ?
ਅੱਜ ਜੀ ਇੱਥੇ ਅਲਟਰਾਟੈਕ ਦੇ ਐਕਸਪੈਂਸ਼ਨ ਲਈ ਪਬਲਿਕ ਹੀਅਰਿੰਗ ਹੋਈ ਸੀ, ਜਿਹਦੀ ਪਬਲਿਕ ਹੀਅਰਿੰਗ ਦੇ ਦੌਰਾਨ ਜਿਹੜੇ ਪਿੰਡ ਵਾਸੀਆਂ ਵੱਲੋਂ ਉੱਥੇ ਮੈਡੀਕਲ ਕੈਂਪ ਲਗਾਉਣ ਦੀ, ਹਸਪੀਟਲ ਦੀ ਇੰਪਲੋਇਮੈਂਟ ਸੰਬੰਧੀ ਜਾਂ ਟਰਾਂਸਪੋਰਟੇਸ਼ਨ ਦੀ ਰੋਡ ਵਾਈਡਨਿੰਗ ਸੰਬੰਧੀ ਕਈ ਸੁਝਾਅ ਰੱਖੇ ਗਏ ਹਨ। ਜਿੱਦਾਂ ਕਿ ਅਸੀਂ ਅਲਟਰਾਟੈਕ ਵਾਲਿਆਂ ਨੂੰ ਇਹੀ ਕਿਹਾ ਕਿ ਪਹਿਲੇ ਉਹਨਾਂ ਦਾ ਬਣਦਾ ਹੱਲ ਕੀਤਾ ਜਾਵੇ ਅਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਸਮਾਧਾਨ ਕੀਤਾ ਜਾਵੇ, ਉਸ ਤੋਂ ਬਾਅਦ ਹੀ ਇਸ ਦੀ ਐਕਸਪੈਂਸ਼ਨ ਸੰਬੰਧੀ ਵਿਚਾਰ ਕੀਤਾ ਜਾ ਸਕੇਗਾ। ਜੋ ਵੀ ਇੱਥੋਂ ਦੇ ਸੁਝਾਅ ਨੇ, ਜੋ ਇਹਨਾਂ ਵੱਲੋਂ ਇੱਥੋਂ ਦੇ ਸੋਲੂਸ਼ਨ ਪੁਰਾਣੀਆਂ ਐਕਟੀਵਿਟੀਜ਼ ਬਾਰੇ ਦੱਸਿਆ ਗਿਆ ਜੋ ਇਹਨਾਂ ਨੇ ਕੀਤੀਆਂ ਹੈਗੀਆਂ, ਉਹ ਅਸੀਂ ਗਵਰਨਮੈਂਟ ਨੂੰ ਉਹਦੀ ਰਿਪੋਰਟਿੰਗ ਕਰ ਦੇਵਾਂਗੇ। ਫਿਰ ਜੋ ਵੀ ਗਵਰਨਮੈਂਟ ਵੱਲੋਂ ਫੈਸਲਾ ਲਿੱਤਾ ਜਾਏਗਾ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਜਿਸ ਤਰ੍ਹਾਂ ਕਿ ਇਹ ਅ, ਪਹਿਲੇ ਵੀ ਜਨਤਕ ਸੁਣਵਾਈ ਹੋ- ਹੋਈ ਸੀਗੀ, ਲੇਕਿਨ ਉਸ ਦੇ ਬਾਵਜੂਦ ਵੀ ਕੋਈ ਹੱਲ ਨਹੀਂ ਨਿਕਲਿਆ, ਲੇਕਿਨ ਅੱਜ ਫੇਰ ਜਨਤਕ ਸੁਣਵਾਈ ਹੋਈ ਹੈ, ਇਸ ਦੇ ਨਾਲ ਕਿੰਨਾ ਕੁ ਹੱਲ ਨਿਕਲਣ ਦੀ ਉਮੀਦ ਹੈ ਤਾਂ ਕਿ ਪਿੰਡ ਵਾਸੀਆਂ ਨੂੰ ਰਾਹਤ ਦੀ ਸਾਂਸ ਮਿਲੇ?
ਜੀ, ਜਦੋਂ ਤੱਕ ਜਦੋਂ ਤੱਕ ਇਸ ਜਨਤਕ ਸੁਣਵਾਈ ਦਾ ਅਸੀਂ ਕੋਈ ਸੋਲੂਸ਼ਨ ਐਕਸਪੈਂਸ਼ਨ ਨੂੰ ਅਸੀਂ ਯੈਸ ਹੀ ਨਹੀਂ ਕਰਕੇ ਜਾ ਰਹੇ, ਫਿਲਹਾਲ ਅਸੀਂ ਗਵਰਨਮੈਂਟ ਦੇ ਆਰਡਰਸ ਦੀ ਵੇਟ ਕਰ ਰਹੇ ਹਾਂ, ਤਾਂ obviously they are bound to listen to the public and then only They will go ahead.
ਜੀ।
ਜਿਵੇਂ ਮੈਡਮ ਜੀ, ਇਹਨਾਂ ਦੀ ਸੜਕ ਹੈ ਜੀ, ਇਹ ਕਹਿੰਦੇ ਆ ਵੀ ਅਸੀਂ ਰਿਪੇਅਰ ਕਰਾ ਦਾਂਗੇ, ਫਲਾਣਾ ਕਰਾ ਦਾਂਗੇ, ਰਿਪੇਅਰ ਕਰਾਉਂਦੇ ਆ, ਮੰਨਦੇ ਆ ਵੀ ਨਹੀਂ ਕਰਾਉਂਦੇ, ਪਰ ਜਿਵੇਂ ਮੰਨ ਲਓ ਜੀ ਰਿਪੇਅਰ ਕਰਾ ਰਹੇ ਆ ਜੀ, ਸੌ ਪਰਸੈਂਟ ਚੋਂ ਮੰਨ ਲਓ ਪੰਜਾਹ ਪਰਸੈਂਟ ਰਿਪੇਅਰ ਕਰਾ ਰਹੇ ਆ, ਪੰਜਾਹ ਪਰਸੈਂਟ ਨੂੰ ਤਾਂ ਟਰੱਕ ਹੀ ਲੰਘੂਗਾ, ਹੋਰ ਨਹੀਂ ਕੁਛ ਹੋਣਾ।
ਉਹ ਕਹਿਤਾ ਜੀ, ਇਹਨਾਂ ਨੂੰ ਰੋਡ ਵਾਈਡਨਿੰਗ ਲਈ ਕਹਿ ਦਿੱਤਾ ਜੀ। ਤੁਹਾਡਾ ਇੱਕ ਸੁਝਾਅ ਸੀ ਕਿ ਰੋਡ ਹੋਰ ਚੌੜੀ ਹੋਣੀ ਚਾਹੀਦੀ ਹੈ।
ਹਾਂਜੀ, ਇਹ ਰੋਡ ਸਾਨੂੰ ਜੀ ਦੂਜੀ ਚਾਹੀਦੀ ਹੈ ਜੀ, ਆਪਣੀ ਆਰ ਸੀ ਸੀ ਚਾਹੀਦੀ ਹੈ।
ਦੇਖੋ, ਜਿਹੜੀ ਤੁਹਾਡੀ ਸੁਝਾਅ ਹੈ, ਅਸੀਂ ਤਾਂ ਇਹ ਵੀ ਓਪਨ ਰੱਖਿਆ ਕਿ ਇੱਕ ਕਮੇਟੀ ਕਨਸਟੀਟਿਊਟ ਕਰ ਲਓ ਜਿਹਦੇ ਵਿੱਚ ਪਬਲਿਕ ਦੇ ਨੁਮਾਇੰਦੇ ਹੋਣ ਤੇ ਇਹਨਾਂ ਦੇ, ਜੋ ਕਿ ਆਪਸ ਵਨ ਟੂ ਵਨ ਬੈਠ ਕੇ ਆਪਣੀਆਂ ਪ੍ਰਾਇੋਰਟੀ ਵਾਈਜ਼ ਇਹਨਾਂ ਦੀਆਂ ਪ੍ਰੋਬਲਮਸ ਨੂੰ ਹੱਲ ਕਰ ਸਕਣ।
ਠੀਕ ਹੈ।
ਸੋ
ਮੈਡਮ, ਕੀ ਸ- ਅਹ, ਕੀ ਅੱਜ ਤੁਸੀਂ ਕੀ ਆਸ਼ਵਾਸਨ ਦੇ ਕੇ ਜਾ ਰਹੇ ਹੋ ਪਿੰਡ ਵਾਸੀਆਂ ਨੂੰ?
ਆਸ਼ਵਾਸਨ ਇਹ ਹੈ ਜੀ ਕਿ ਜੋ ਵੀ ਤੇ ਤੋਂ ਇਹਨਾਂ ਦੀਆਂ ਪ੍ਰੋਬਲਮਸ ਹੈ, they are like they have to be done by the company. ਉਹਨਾਂ ਨੇ ਨੋਟ ਕਰ ਲਿਆ ਤੇ ਅਸੀਂ ਇਸ ਤੋਂ ਬਾਅਦ ਵੀ ਕੰਪਨੀ ਨਾਲ ਬੈਠ ਕੇ ਉਹਨੂੰ ਪ੍ਰਾਇੋਰਟਾਈਜ਼ ਕਰਕੇ ਉਹਨਾਂ ਨੂੰ ਪੂਰੀ ਕਰਵਾਉਣ ਲਈ ਕੰਪਨੀ ਨੂੰ ਕਵਾਂਗੇ ਉਹਨੂੰ ਵਚਨਬੱਧ ਤਰੀਕੇ ਨਾਲ ਉਹਨੂੰ ਪੂਰੀਆਂ ਕਰਵਾਉਣ।
Thank you.
ਜੋ ਫੈਕਟਰੀ ਦੇ ਓਨਰ ਹੈ, ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹਨਾਂ ਵੱਲੋਂ ਜੀ ਕਾਫੀ ਮੰਗਾਂ ਤੇ ਤਾਂ ਹਾਮੀ ਭਰੀ ਗਈ ਹੈ ਕਿ ਉਹ ਛੇ ਮੰਥਸ ਦੇ ਅੰਦਰ ਅੰਦਰ ਇਹ ਕਾਫੀ ਕੰਮ ਹੱਦ ਤੱਕ ਕੰਮ ਕਰਵਾ ਦੇਣਗੇ। ਕੁਝ ਚੀਜ਼ਾਂ ਤੇ ਜਿਨ੍ਹਾਂ ਨੂੰ ਹਜੇ ਉਹਨਾਂ ਨੂੰ ਵੀ ਕਲੈਰਿਟੀ ਨਹੀਂ ਹੈ, ਉਹ ਆਪਣੇ ਵੀ ਹੈੱਡ ਆਫਿਸ ਤੋਂ ਪੁੱਛ ਕੇ ਹੀ ਉਹਨੂੰ ਕੰਟੀਨਿਊ ਕਰਨਗੇ।
ਰੋਡ ਬਾਰੇ ਤਾਂ ਜੀ ਇਹ ਰੋਡ ਬਾਰੇ ਤਾਂ ਜੀ ਇਹ ਕਹਿ ਦਿੰਦੇ ਵੀ।